ਬੁੱਧਵਾਰ ਨੂੰ ਦਿਵਾਲੀ ਦੇ ਮੌਕੇ ਤੇ ਭਾਰਤੀ ਅਤੇ ਖਾਸ ਕਰਕੇ ਪੰਜਾਬੀਆਂ ਦੀ ਏਕਤਾ ਅਤੇ ਵਿਭਿੰਨਤਾ, ਯਾਨੀ ਯੂਨਿਟੀ ਇਨ ਡਾਈਵਰਸਿਟੀ ਦੇ ਵੱਖਰੇ-ਵੱਖਰੇ ਰੰਗ ਅਤੇ ਸੁਰ ਦੇਖਣ ਨੂੰ ਮਿਲੇ... ਕਈ ਸਾਲਾਂ ਤੋਂ ਜ਼ੋਰ ਲੱਗ ਰਿਹਾ ਸੀ ਕਿ ਵਾਤਾਵਰਣ ਅਤੇ ਸ਼ੋਰ ਪ੍ਰਦੂਸ਼ਣ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਦਿਵਾਲੀ ਤੇ ਪਟਾਕਿਆਂ ਦੀ ਵਰਤੋਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ... ਕੁਝ ਹੱਦ ਤੱਕ ਇਸ ਦਾ ਅਸਰ ਦੇਖਣ ਨੂੰ ਜ਼ਰੂਰ ਮਿਲਿਆ... ਪਰ ਇਸ ਸਭ ਦੇ ਮੱਦੇਨਜ਼ਰ ਅਸੀਂ ਭਾਰਤੀ ਮਨੁੱਖੀ ਏਕਤਾ ਤੇ ਵਿਭਿੰਨਤਾ ਦੇ ਇੱਕ ਬਹੁਤ ਅਹਿਮ ਪਹਿਲੂ ਨੂੰ ਨਜ਼ਰਅੰਦਾਜ਼ ਕੀਤਾ... ਸਾਡਾ ਮੁਲਕ ਦਾਅਵਾ ਤਾਂ ਇਹ ਕਰਦਾ ਹੈ ਕਿ ਇੱਥੇ ਹਿੰਦੂ, ਮੁਸਲਮਾਨ, ਸਿੱਖ, ਇਸਾਈ ਅਤੇ ਹੋਰ ਧਰਮ ਸਿਰਫ ਇੱਕ ਦੂਜੇ ਨਾਲ ਅਮਨ ਸ਼ਾਂਤੀ ਨਾਲ ਰਹਿੰਦੇ ਹੀ ਨਹੀਂ, ਇੱਕ ਦੂਜੇ ਦੇ ਦੁੱਖ ਸਾਂਝੇ ਕਰਦੇ ਹਾਂ ਅਤੇ ਭਾਵਨਾਵਾਂ ਦੀ ਕਦਰ ਵੀ ਕਰਦੇ ਹਾਂ... ਪਰ ਕੀ ਇਹ ਦਿਵਾਲੀ ਦੇ ਮੌਕੇ ਤੇ ਨਜ਼ਰ ਆਇਆ? ਪਿਛਲੇ ਕੁਝ ਹਫ਼ਤਿਆਂ ਤੋਂ ਅਸਹਿਣਸ਼ੀਲਤਾ, ਯਾਨੀ ਇਨਟੋਲਰੈਂਸ ਦੇ ਬਹੁਤ ਸਾਰੇ ਵਾਕਿਆ ਸਾਹਮਣੇ ਆਏ ਨੇ... ਯੂਪੀ ਦੇ ਦਾਦਰੀ 'ਚ ਇੱਕ ਮੁਸਲਿਮ ਭਾਈਚਾਰੇ ਦੇ ਸ਼ਖਸ ਨੂੰ ਗਾਂ ਦੇ ਮੀਟ ਦੇ ਸੇਵਨ ਦੇ ਸ਼ੱਕ ਦੇ ਆਧਾਰ ਤੇ ਦੂਜੇ ਧਰਮ ਦੇ ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ... ਕੁਝ ਹੋਰ ਵਾਕਿਆ ਵੀ ਹੋਏ, ਬਹੁਤ ਬਿਆਨਬਾਜ਼ੀ ਵੀ ਹੋਈ... ਮੁਸਲਿਮ ਭਾਈਚਾਰੇ 'ਚ ਰੋਸ ਜ਼ਾਹਿਰ ਸੀ... ਉੱਧਰ ਪੰਜਾਬ 'ਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਾਕਿਆ ਸਾਹਮਣੇ ਆਏ, ਰੋਸ ਮੁਜ਼ਾਹਰੇ ਹੋਏ, ਗੋਲੀ ਵੀ ਚੱਲੀ, ਦੋ ਲੋਕਾਂ ਦੀ ਜਾਨ ਵੀ ਚਲੀ ਗਈ... ਫਿਰਕੂਵਾਦ ਨੂੰ ਬੜਾਵਾ ਦੇਣ ਲਈ ਇੱਕ ਥਾਂ ਤੇ ਗੀਤਾ ਦੀ ਬੇਅਦਬੀ ਦੀ ਕੋਸ਼ਿਸ਼ ਵੀ ਹੋਈ... ਮਾਹੌਲ ਹਾਲੇ ਵੀ ਸੁਖੇਵਾਂ ਨਹੀਂ ਹੈ, ਪਰ ਕੀ ਮੁਲਕ ਭਰ ਦੇ ਲੋਕਾਂ ਨੇ ਅਤੇ ਸਾਡੇ ਲੀਡਰਾਂ ਨੇ ਦਿਵਾਲੀ ਦੇ ਮੌਕੇ ਤੇ ਇਸ ਸਭ ਬਾਰੇ ਸੋਚਿਆ, ਕੁਝ ਕਿਹਾ? ਕੁਝ ਲੋਕੀ, ਖਾਸ ਕਰਕੇ ਹਿੰਦੂ ਭਾਈਚਾਰੇ ਦੇ ਲੋਕ, ਖੁਸ਼ੀਆਂ ਮਨਾ ਰਹੇ ਸਨ ਅਤੇ ਵੱਡੇ ਪੱਧਰ ਤੇ ਪਟਾਕੇ ਚਲਾ ਰਹੇ ਸਨ... ਦੂਜੇ ਪਾਸੇ ਬਹੁਤ ਸਾਰੇ ਸਿੱਖਾਂ ਨੇ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ... ਕੀ ਅਸੀਂ ਇੱਕ ਦੂਜੇ ਦੀਆਂ ਧਾਰਮਿਕ ਭਾਵਨਾਵਾਂ ਬਾਰੇ ਸੋਚਿਆ? ਜੇ ਇਹੋ ਹੀ ਕੁਝ ਅਮਰੀਕਾ 'ਚ ਹੋਇਆ ਹੁੰਦਾ ਤਾਂ ਕੀ ਓਬਾਮਾ ਨੇ ਵੀ ਮੋਦੀ ਵਾਂਗ ਚੁੱਪ ਰਹਿਣਾ ਸੀ? ਇਸੇ ਤਰ੍ਹਾਂ ਹੀ ਸਾਰੇ ਫੰਕਸ਼ਨ ਮਨਾਏ ਜਾਣੇ ਸੀ? ਜੇ ਸਹੀ ਮਾਇਨਿਆਂ 'ਚ ਭਾਰਤੀ ਵਿਭਿੰਨਤਾ ਦਾ ਇਹ ਅਰਥ ਹੈ ਤਾਂ ਜੋ ਹੋਇਆ ਠੀਕ ਹੋਇਆ, ਪਰ ਫਿਰ ਅਸੀਂ ਏਕਤਾ ਯਾਨੀ ਯੂਨਿਟੀ ਦੀ ਗੱਲ ਕਿਉਂ ਕਰਦੇ ਹਾਂ? ਆਪਾਂ ਨੂੰ ਕਹਿਣਾ ਚਾਹੀਦਾ ਹੈ ਕਿ ਭਾਰਤ ਵਿੱਚ ਵਿਭਿੰਨਤਾ ਹੈ, ਏਕਤਾ ਅਤੇ ਵਿਭਿੰਨਤਾ ਨਹੀਂ... ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੇ ਸੰਵਿਧਾਨਿਕ ਅਤੇ ਮਨੁੱਖੀ ਸਿਧਾਂਤਾਂ ਉੱਪਰ ਮੁੜ ਵਿਚਾਰ ਕਰਨਾ ਚਾਹੀਦਾ ਹੈ... ਇਹ ਮੇਰਾ ਵਿਚਾਰ ਹੈ, ਤੁਹਾਡਾ ਕੀ ਹੈ ਜ਼ਰੂਰ ਦੱਸਿਓ।